ਅੰਮ੍ਰਿਤਸਰ ਦੇ ਵਿੱਚ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਦਾ ਪਰਦਾਫਾਸ਼ ਹੋਇਆ ਰਸਲ ਤਰਨਤਾਰਨ ਰੋਡ ਤੇ ਪਿੰਡ ਗਿਲਵਾਲੀ ਦੇ ਨੇੜੇ ਸਥਿਤ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਤੇ ਸਿਹਤ ਵਿਭਾਗ ਤੇ ਪੁਲਿਸ ਨੇ ਜੁਆਇੰਟ ਆਪਰੇਸ਼ਨ ਚਲਾ ਕੇ ਰੇਡ ਕੀਤੀ ਹੈ ਦਰਅਸਲ ਇਹ ਫੈਕਟਰੀ ਜੀਕੇ ਫੂਡ ਨਾਂ ਦੇ ਹੇਠ ਚੱਲ ਰਹੀ ਹੈ ਜਿੱਥੇ ਬਨਸਪਤੀ ਤੇ ਰਿਫਾਈਨਡ ਤੇ ਕੈਮੀਕਲ ਨੂੰ ਮਿਕਸ ਕਰਕੇ ਦੇਸੀ ਘਿਓ ਤਿਆਰ ਕੀਤਾ ਜਾਂਦਾ ਹੈ ਤਾਂ ਫੂਡ ਸਪਲਾਈ ਅਫਸਰ ਲਖਮਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਘਿਓ ਗੁਰਦੁਆਰਾ ਸਾਹਿਬ ਤੇ ਇਸ ਦੇ ਨਾਲ ਹੀ ਮੰਦਰਾਂ ਦੇ ਬਾਹਰ ਖੁੱਲ੍ਹੇਆਮ ਵੇਚਿਆ ਜਾਂਦਾ ਸੀ ਜੋ ਕਿ ਨਾ ਸਿਰਫ ਸੇਧ ਸੁਗੋ ਧਾਰਮਿਕ ਆਸਥਨ ਹੋਈ ਇਸ ਦੇ ਨਾਲ ਠੇਸ ਪਹੁੰਚਦੀ ਹੈ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਫੂਡ ਸੇਫਟੀ ਦਾ ਨਾਤਾ ਹਾਂ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਜੋ ਹੈ ਉਹ ਅਡਲਟ੍ਰੀਸ਼ਨ ਨੂੰ ਲੈ ਕੇ ਬਿਲਕੁਲ ਉਹਨਾਂ ਦੀ ਜ਼ੀਰੋ ਟੋਲਰੈਂਸ ਹੈ ਜਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸੀਐਮਪੀ ਪੰਜਾਬ ਸਬਟਬਲ ਵੀਐਸਪੀ ਦੇ ਹੁਕਮਾਂ ਤੇ ਅਤੇ ਮਾਨਯੋਗ ਕਮਿਸ਼ਨਰ ਫੂਡ ਡਾਇਰੈਕਟੋਰੇਟ ਪੰਜਾਬ ਸਰਦਾਰ ਗੱਲਾਸੀ ਉਨਾਰੇ ਦिशाने ਦिशाਤੇ ਡਿਪਟੀ ਮਿਸ਼ਨ ਮੈਡਮ ਸਾਖੀ ਸਾਹਿਬ ਨੇ ਜਿਹਦੇ ਹੁਕਮਾਤੇ ਅਸੀਂ ਅੱਜ ਜੋ ਹੈ ਸਾਂਝੇ ਤੌਰ ਤੇ ਰੇਡ ਕੀਤੀ ਹੈ ਜਿਸ ਦੇ ਵਿੱਚ ਫੂਡ ਸੇਫਟੀ ਔਰ ਪੁਲਿਸ ਵਿਭਾਗ ਦੀ ਸਾਂਝੇ ਤੌਰ ਤੇ ਇੱਕ ਗਿਲਵਾਲੀ ਪਿੰਡ ਦੇ ਵਿੱਚ ਰੇਡ ਸੀ ਜਿੱਥੇ ਅਸੀਂ ਜਿਹੜਾ ਹੈ ਬੜੀ ਕਾਦਾਰ ਦੇ ਵਿੱਚ ਜਿਹੜਾ ਹੈ ਜਿਹੜਾ ਹੈ ਗਲਤ ਤਰੀਕੇ ਨਾਲ ਬਣਦਾ ਹੋਇਆ ਘਿਓ ਜਿਹੜਾ ਹੈ ਉਸ ਨੂੰ ਪਕੜਿਆ ਹੈ ਇਹ ਜਿਹੜਾ ਘਿਓ ਹੈ ਇਹ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਵੀ ਫਲੇਵਰ ਪਾ ਕੇ ਬਣਾਇਆ ਜਾ ਰਿਹਾ ਸੀ ਇਹ ਜਿਹੜਾ ਟੋਟਲ ਘਿਓ ਹੈ 838 ਕਿਲੋਆ ਜਿਹਦੇ ਵਿੱਚ 225 ਕਿਲੋ ਘੋੜਾ ਹੈ ਉਹ 15 ਕਿਲੋ ਦੇ ਟੀਨ ਦੇ ਵਿੱਚ ਹੈ ਔਰ ਜਿਹੜਾ 100 ਤੇ 43 ਕੇਜੀ ਕੀ ਹੈ ਉਹ ਜਿਹੜਾ ਹੈ ਵੱਖ-ਵੱਖ ਪੈਕਿੰਗ ਦੇ ਵਿੱਚ ਜਿਹੜਾ ਹੈ ਉਹ ਮਿਲਿਆ ਹੈ ਇਸ ਤੋਂ ਇਲਾਵਾ ਨਕਾਨਾ ਦੀ ਜੋ ਇਲਾਵਾ ਜੀਕੇ ਫੂਡ ਜੀਕੇ ਔਰ ਇੱਕ ਨੂਰ ਬ੍ਰਾਂਡ ਦੀ ਸੀ ਪਰ ਇਸ ਵੇਲੇ ਜਿਹੜਾ ਸਾਡੇ ਕੋਲ ਮਿਲਿਆ ਹੈ ਉਹ ਕਾਨਾ ਜੀ ਘੋੜਾ ਦੇ ਜਿਹੜਾ ਹੈ ਮਾਰਕੀਟ ਦੇ ਦਿਨ ਮਿਲ ਰਿਹਾ ਹੈ ਸਰ ਸ਼ੀਨੀ ਗ੍ਰਿਫਤਾਰ ਨਹੀਂ ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈ ਉਹ ਪਕੜ ਲਿਆ ਹੈ ਸੰਕਤ ਕੁਮਾਰ ਨਾਮ ਦਾ ਵਿਅਕਤੀ ਔਰ ਜਿਹੜੇ ਬਾਕੀ ਦੋਸ਼ੀ ਹੈ ਆਪਣਾ ਵਿਕਰਮਜੀਤ ਸਿੰਘ ਸਾਨੋ ਬਲਵਿੰਦਰ ਸਿੰਘ ਉਹ ਜਿਹੜਾ ਹੈ ਉਹ ਪੁਲਿਸਤੀ ਜਿਹੜਾ ਹੈ ਅ ਚਕਮਾ ਦੇ ਕੇ ਪੱਟ ਗਿਆ ਉਹਨਾਂ ਦੀ ਭਾਲ جاری ਹੈ ਔਰ ਇਸ ਤਰ੍ਹਾਂ ਜੋ ਫੜੇ ਜਾਣਦੇ ਤੇ ਪੁਲਿਸ ਜਿਹੜਾ ਨਾ ਬੰਦ ਕਰੇ ਧਾਰਮਿਕ ਜਗ੍ਹਾ ਤੇ ਵੀ ਘੂਰ ਜਾ ਰਿਹਾ ਕਿੱਥੇ ਜਗ੍ਹਾ ਤੇ ਧਾਰਮਿਕ ਜਗ੍ਹਾ ਤੇ ਜਾ ਰਿਹਾ ਹੈ ਧਾਰਮਿਕ ਦੇਖੋ ਜੀ ਆਪਣੇ ਆਪਣਾ ਜਿਹੜਾ ਅੰਮ੍ਰਿਤਸਰ ਹੈ ਉਹ ਸ਼ਕਤੀ ਦਾ ਘਰ ਗੁਰਵਾਦੀ ਨਗਰੀ ਹੈ ਕਿ ਸ਼ਿਦਾ ਸਾਹਿਬ ਦੇ ਸਾਹਮਣੇ ਆਪਣਾ ਦਰਬਾਰ ਸਾਹਿਬ ਇੱਕ ਲੱਗੇ ਪਾਬਾ ਨੋ ਸਿੰਘ ਦੀ ਸਮਾਧ ਹੈ ਸੋ ਸਾਰੀਆਂ ਜਗ੍ਹਾ ਤੇ ਮੰਦਰਾਂ ਦੇ ਵਿੱਚ ਜਿਹੜਾ ਹੈ ਜਾ ਰਿਹਾ ਕਿ ਕੀ ਇਹ ਤੇ ਧਾਰਮਿਕ ਆਸਥਾ ਹੈ ਲੋਕ ਬੜੀ ਆਸਥਾ ਨਾਲ ਗੁਰੂ ਘਰ ਕੀ ਉਚੜਾਉਂਦੇ ਆ ਤੇ ਇਹ ਜਿਹੜੀ ਲੋਕਾਂ ਦੀ ਧਾਰਮਿਕ ਆਸਥਾ ਦੇ ਨਾਲ ਦੇ ਨਾਲ ਸਿਹਤ ਦੇ ਨਾਲ ਜੁੜਵਾ ਦਿੱਤਾ ਕਿੰਦੀ ਕਬੜੀ ਕੰਮ ਕਰਦੀ ਹੈ ਦੇਖੋ ਅਸੀਂ ਇਹ ਕਮਾਂਗੇ ਕਿ ਇਹ ਜਿਹੜੀ ਹੈ ਇੱਕ ਬਹੁਤ ਵੱਡੀ ਕਾਰਵਾਈ ਹੈ ਅਸੀਂ ਜਿਹੜੇ ਆਣ ਵਾਲੇ ਸਮੇਂ ਦੇ ਵਿੱਚ ਪੁਲਿਸ ਵਿਭਾਗ ਦੇ ਨਾਲ ਨਾਲ ਕੇ ਹੋਰ ਵੀ ਇਹ ਕਾਰਵਾਈ ਜਿਹੜੀਆਂ ਅਮਲ ਚ ਲਿਆਵਾਂਗੇ ਤੇ ਜਿਹੜੀਆਂ ਸੋਸਾਇਟੀ ਦੇ ਵਿੱਚ ਬਲੈਕ ਸ਼ਿਪਸ ਲੁਪੇ ਹੋਈਆਂ ਆ ਉਹਨਾਂ ਦਾ ਜਿਹੜਾ ਹੈ ਪਰਦਾ ਪਾਛ। ਸਰ ਜਦੋਂ ਪਤਾ ਲੱਗਿਆ ਕਿ ਕਿਦੋਂ ਹੋਇਆ ਹੈ ਇਹ। ਇਹ ਦੇਖੋ 3-4 ਦਿਨ ਤੋਂ ਚੱਲ ਰਹੀ ਸੀ ਇਹ ਰੈਕੀ। ਸੋ ਕਿਉਂਕਿ ਕੋਈ ਵੀ ਜਦੋਂ ਰੇਡ ਕਰਨੀ ਹੁੰਦੀ ਹੈ ਤੇ ਸਾਨੂੰ ਪੁਖਤਾ ਅਸੀਂ ਜਿਹੜਾ ਹੈ ਉਸ ਜਗ੍ਹਾ ਨੂੰ ਅਸੀਂ ਕਰਨਾ ਹੁੰਦਾ ਹੈ ਕਿ ਇਹ ਜਿਹੜਾ ਕੰਮ ਇੱਥੇ ਹੀ ਹੋ ਰਿਹਾ। ਸੋ ਅੱਜ ਜਿਹੜਾ ਹੈ ਸਾਡੇ ਕੋਲੋਂ ਪੁਖਤਾ ਸਾਨੂੰ ਸਿੱਧਾ ਕਿ ਇਹ ਇਸੇ ਜਗ੍ਹਾ ਤੇ ਕੰਮ ਕਰ ਰਹੇ ਆ। ਸੋ ਪੁਲਿਸ ਤੇ ਨੇ ਬੜੀ ਮੁਸਤਦੀ ਦੇ ਨਾਲ ਤੇ ਸੇਪੀ ਭਾਗ ਦੇ ਜਿਵੇਂ ਸਾਡੀ ਟੀਮ ਨੇ ਨਾਲ ਨਾਲ ਕੇ ਬੜਾ ਵਧੀਆ ਤਰੀਕੇ ਨਾਲ ਇਸ ਨੂੰ ਪਕੜ ਕੇ ਰੋਕਿਆ ਤਾਂ ਪੁਲਿਸ ਅਧਿਕਾਰੀ ਹਰਸਿਮਰ ਪ੍ਰੀਤ ਕੋਰਦੋਈ ਕਹਿਣੇ ਕਿ ਅਸੀਂ ਕਾਫੀ ਸਮੇਂ ਤੋਂ ਇਸ ਫੈਕਟਰੀ ਤੇ ਨਜ਼ਰ ਆਖ ਰਹੇ ਸਾਂ ਫਿਰ ਇਸ ਫੈਕਟਰੀ ਤੇ ਰੇਡ ਕੀਤੀ ਹੈ ਤੇ ਕਾਰੀਗਰਤਾ ਮੌਕੇ ਤੋਂ ਗ੍ਰਿਫਤਾਰ ਹੋਏ ਨੇ ਫੈਕਟਰੀ ਮਾਲਕ ਵਿਕਰਮਜੀਤ ਸਿੰਘ ਫਰਾਰ ਚੱਗ ਗਏ ਇਸ ਫੈਕਟਰੀ ਨੂੰ ਫਿਲਹਾਲ ਸੀਲ ਕਰ ਦਿੱਤਾ ਗਿਆ ਮਾਲਕ ਦੀ ਗ੍ਰਿਫਤਾਰੀ ਲਈ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਵੀ ਅਜਿਹੀਆਂ ਕਾਰਵਾਈਆਂ ਹੋਣਗੀਆਂ ਕਿਸੇ ਧਾਰਮਿਕ ਆਸਥਾ ਤੇ ਸਿਰਦ ਨਾ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ ਮੈਂ ਫੈਕਟਰੀ ਹਰਸਿਮਰ ਐਸਟੇਟ ਐਕਟਿਵਿੰਗ ਜਿਹੜੇ ਫੈਕਟਰੀ ਸਾਡੇ ਏਰੀਆ ਚ ਕਰਵਾ ਲਈ ਪਿੰਡਿਆ ਉਹਦੇ ਵਿੱਚ ਭਿੰਦਰ ਫਾਰਮਸ ਦਾ ਏਰੀਆ ਹੈ ਭਿੰਦਰ ਫਾਰਮਸ ਦੇ ਬੈਕਸਾਈਡ ਤੇ ਫੈਕਟਰੀ ਚੱਲ ਰਹੀ ਸੀ ਕੀ ਬ੍ਰਾਂਚੀ ਹੋਈ ਸੀ ਜੇ ਇੱਥੇ ਕਾਫੀ ਬਲਕ ਚ ਆਰਟੀਫੀਸ਼ਲ ਜਿਹੜਾ ਦੇਸੀ ਘਿਓ ਆ ਬਣਾਇਆ ਜਾ ਰਿਹਾ ਸੀ ਜਿਹਨੂੰ ਰਫਾਈਨਡ ਦੇ ਵਿੱਚ ਉਹਦੇ ਐਸੈਂਸ ਪਾ ਕੇ ਤੇ ਕਲਰ ਪਾ ਕੇ ਜਿਹਨੂੰ ਦੇਸੀ ਘਿਓ ਦਾ ਇੱਕ ਰੂਪ ਦਿੱਤਾ ਜਾਂਦਾ ਸੀ ਤੇ ਉਹਨੂੰ ਫਿਰ ਦੇਸੀ ਨਕਲੀ ਦੇਸੀ ਘਿਓ ਬਣਾ ਕੇ ਵੇਚਿਆ ਜਾ ਰਿਹਾ ਸੀਗਾ ਤੇ ਉਹ ਕਾਫੀ ਬਲਕ ਚ ਸਾਨੂੰ ਇੱਥੇ ਰਿਕਵਰ ਹੋਇਆ ਹੈ ਬਾਕੀ ਜਿਹੜੀ ਐਗਜੈਕਟ ਰਿਕਵਰੀ ਤੇ ਐਗਜੈਕਟ ਕੁਆਂਟੀਟੀ ਹੈ ਉਹ ਫੂਡ ਸਪਲਾਈ ਵਾਲੇ ਆਪਾਂ ਨੂੰ ਦੱਸ ਦੇ। ਫਿਲਹਾਲ ਤਾਂ ਇੱਕੋ ਹੀ ਵਰਕਰ ਉਹਨਾਂ ਦਾ ਅਰੇਸਟ ਹੋਇਆ ਆ ਤੇ ਬਾਕੀ ਜਿਹੜਾ ਓਨਰ ਉਹਦਾ ਪਤਾ ਲਗਾ ਕੇ ਉਹਨਾਂ ਨੂੰ ਵੀ ਨੋਮੀਨੇਟ ਕਰ। ਧਾਰਮਿਕ ਜਗ੍ਹਾ ਤੇ ਵੀ ਕੀ ਹੋ ਜਾਂਦਾ ਏ ਉਹ ਲੋਕਰੀ ਜਿੱਤਗੀ ਦੇ ਨਾਲ ਬਿਲਕੁਲ ਜੀ ਇਹ ਜਿਹੜਾ ਕਿਉ ਹੈ ਧਾਰਮਿਕ ਜਗ੍ਹਾ ਤੇ ਤੇ ਲੋਕਲ ਮਾਰਕੀਟਸ ਵੀ ਜਾ ਰਿਹਾ ਸੀਗਾ ਪਰ ਇਹ ਸ਼ੀ ਦਸਾਬ ਲਾਗੇ ਦਰਬਾਰ ਸਾਹਿਬ ਦੇ ਲਾਗੇ ਜਾ ਰਿਹਾ ਸੀਗਾ ਤੇ ਜਿੱਦੋਂ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹ ਸੈਂਪਲ ਕਲੈਕਟ ਕੀਤਾ ਜੋ ਕਿ ਕਰ ਚੁੱਕੇ ਆ ਤੇ ਬਸ ਇਹ ਫੈਕਟਰੀ ਦਾ ਨਹੀਂ ਪਤਾ ਸੀਗਾ ਵੀ ਇੱਥੇ ਚੱਲਦੀ ਹੈ ਤੇ ਚਲੋ ਪੁਲਿਸ ਨੇ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਸੀਂ ਇਹਨੂੰ ਦੋ ਤਿੰਨ ਚ ਆਪਣੇ ਰਿਐਕਟੀ ਕਰਕੇ ਤੇ ਅੱਜ ਸਾਨੂੰ ਸਕਸੈਸਫੁਲ ਹੋਏ ਐ ਸੀ ਇਥੇ ਇਹਨੂੰ ਸੈਕਚਰਰੀ ਰਿਕਵਰ ਕਰ ਲਿਆ